ਲਓ ਜੀ, ਅੱਜ ਆਪਾਂ ਲੈ ਕੇ ਆਏ Velvet ਦਾ ਸੂਟ ਜੀ। ਸਾਢੇ ਤਿੰਨ ਮੀਟਰ ਇਹ ਕੱਟ ਹੁੰਦੀ ਹੈ ਇਹਦੀ ਜੀ, ਵੱਡੇ ਪਣੇ ਦਾ ਹੁੰਦਾ। ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਿਆ ਹੋਇਆ। ਵੱਡੇ ਪਣੇ ਦਾ ਸਾਢੇ ਤਿੰਨ ਮੀਟਰ Velvet ਦਾ ਸਟਾਲ ਸੂਟ ਆ ਜੀ ਇਹ। Velvet ਦਾ ਆ ਗਿਆ ਸੂਟ ਤੇ Velvet ਦੇ ਹੀ ਨਾਲ ਸਟਾਲ ਆਊਗਾ ਜੀ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ। ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਦਾ ਸੇਲ ਹੁੰਦਾ ਜੀ ਇਹ। ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ, ਤੁਸੀਂ ਯਕੀਨ ਨਹੀਂ ਕਰਦੇ ਕਿ ਸਾਢੇ ਚਾਰ ਸੌ ਦਾ ਜੀ। ਬਾਰਾਂ ਸੌ ਚੌਦਾਂ ਸੌ ਦਾ ਸੂਟ Velvet ਦਾ ਸਟਾਲ ਸੂਟ ਸਾਢੇ ਚਾਰ ਸੌ ਦਾ ਜੀ। ਮੋਰਪੰਖੀ ਕਲਰ ਆ ਗਿਆ ਜੀ। ਪਹਿਲਾਂ ਜਿਹੜਾ ਤੁਹਾਨੂੰ ਕਲਰ ਦਿਖਾਇਆ ਸੀ ਮਹਿੰਦੀ ਸੀਗਾ ਜੀ, ਨਾਲ ਜਿਹੜਾ ਸਟਾਲ ਆ ਜੀ Velvet ਦੀ ਸਟਾਲ ਆ ਜੀ ਨਾਲ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਭਰਿਆ ਹੋਇਆ। ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਦਾ ਸੇਲ ਹੁੰਦਾ, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ ਸਾਢੇ ਚਾਰ ਸੌ ਦਾ ਜੀ। ਤਿੰਨ ਕਲਰ ਨੇ, ਤੀਜਾ ਕਲਰ ਆਊਗਾ ਬਲੈਕ ਜੀ। ਦੇਖੋ ਤੀਜਾ ਕਲਰ ਬਲੈਕ ਆ, ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਡਿਜ਼ਾਈਨ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। Velvet ਦਾ ਸਟਾਲ ਸੂਟ ਸਾਢੇ ਚਾਰ ਸੌ ਦਾ ਜੀ। ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਤੱਕ ਸੇਲ ਹੁੰਦਾ ਜੀ ਇਹ। ਆਪਾਂ ਤੁਹਾਨੂੰ ਸਾਢੇ ਚਾਰ ਸੌ ਦੇਵਾਂਗੇ ਸਟਾਲ ਸੂਟ ਸਾਢੇ ਚਾਰ ਸੌ Velvet ਦਾ ਜੀ। ਦੇਖੋ ਜੀ ਕਲਰ ਚੈੱਕ ਕਰੋ, ਬਲੈਕ ਕਲਰ ਆ ਗਿਆ ਜੀ ਪਹਿਲਾ, ਦੂਜਾ ਆ ਗਿਆ ਜੀ ਮੋਰ ਪੰਖੀ ਕਲਰ ਜੀ, ਤੀਜਾ ਕਲਰ ਹੋ ਗਿਆ ਮਹਿੰਦੀ। ਤਿੰਨੇ ਹੀ ਕਲਰ ਬਹੁਤ ਸ਼ਾਨਦਾਰ ਨੇ। ਜਿਹੜਾ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ।